ਦੀਨ ਦਰਦ ਦੁੱਖ ਪੰਜਨਾ ਕਟ ਕਟ ਨਾਥ ਅਨਾਥ ਸਰਨ ਤੁਮਾਰੀ ਆਇਓ ਨਾਨਕ ਕੇ ਪ੍ਰਭ ਸਾਥ ਰਾਗ ਬਿਲਾਵਲ ਮਹੱਲਾ ਪੰਜਵਾ ਘਰ 13ਵਾਂ ਪੜ ਤਾਲ ਇੱਕ ਓੰਕਾਰ ਸਤ ਗੁਰ ਪ੍ਰਸਾਦ ਮੋਹਨ ਨੀਂਦਨ ਆਵੇ ਹਾਵੈ ਹਾਰ ਕਜਰ ਬਸਤਰ ਅਬਰਨ ਕੀਨੇ ਉਡਿਨੀ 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 ਕਬ ਘਰ ਆਵੇ ਰੀ ਮੋਹਨ ਨੀਂਦ ਨ ਆਵੇ ਹਾਵੈ ਹਾਰ ਕਜਰ ਬਸਤਰ ਅਬਰਨ ਕੀਨੇ ਉਡੀਨੀ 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 ਕਬ ਘਰ ਆਵੇ ਰੀ ਰਹਾਉ ਚਰਨ ਸੁਹਾਗਣ ਚਰਨ ਸੀਸ ਧਰ ਲਾਲਨ ਮੋਹਿ ਮਿਲਾਵੋ ਕਬ ਘਰ ਆਵੈ ਰੀ ਸੁਨੋ ਸਹੇਰੀ ਮਿਲਨ ਬਾਤ ਕਹੋ ਸਗਰੋ ਅਹੰ ਮਿਟਾਵੋ ਤੋ ਘਰ ਹੀ ਲਾਲਨ ਪਾਵੋ ਤਬ ਰਸ ਮੰਗਲ ਗੁਣ ਗਾਵੋ ਆਨੰਦ ਰੂਪ ਧਿਆਵੋ ਨਾਨਕ ਦਵਾਰ ਆਇਓ ਤੋ ਮੈਂ ਲਾਲਨ ਪਾਇਓ ਰੀ ਮੋਹਣ ਰੂਪ ਦਿਖਾਵੇ ਅਬ ਮੋਹੇ ਨੀਂਦ ਸੁਹਾਵੇ ਸਭ ਮੇਰੀ ਤਖਾ ਬੁਝਾਨੀ ਅਬ ਮੈਂ ਸਹਜ ਸਮਾਨੀ ਮੀਠੀ ਪਰਹਿ ਕਹਾਣੀ ਮੋਹਣ ਲਾਲਨ ਪਾਇਓ ਰੀ ਰਹਾਉ ਦੂਜਾ ਭਾਵ ਸਤਗੁਰੂ ਜੀ ਇਲਾਹੀ ਬਾਣੀ ਦੇ ਵਿੱਚ ਸਾਨੂੰ ਫੁਰਮਾਨ ਕਰਦੇ ਨੇ ਅਕਾਲ ਪੁਰਖ ਇੱਕ ਹੈ ਅਤੇ ਸਤਗੁਰੂ ਦੀ ਕਿਰਪਾ ਨਾਲ ਮਿਲਦਾ ਹੈ ਹੇ ਮੋਹਣ ਪ੍ਰਭੂ ਜਿਵੇਂ ਪਤੀ ਤੋਂ ਵਿਛੜੀ ਹੋਈ ਇਸਤਰੀ ਭਾਵੇਂ ਜੀਕਰ ਹਾਰ ਕੱਜਲ ਕੱਪੜੇ ਗਹਿਣੇ ਪਾਉਂਦੀ ਹੈ ਪਰ ਵਿਛੋੜੇ ਦੇ ਕਾਰਨ ਹੋ ਕੇ ਵਿੱਚ ਉਸ ਨੂੰ ਨੀਂਦ ਨਹੀਂ ਆਉਂਦੀ ਪਤੀ ਦੀ ਉਡੀਕ ਵਿੱਚ ਉਹ ਹਰ ਵੇਲੇ ਉਦਾਸ ਉਦਾਸ ਰਹਿੰਦੀ ਹੈ ਤੇ ਸਹੇਲੀ ਪਾਸੋਂ ਪੁੱਛਦੀ ਹੈ हे ਭੈਣ ਮੇਰਾ ਪਤੀ ਕਦੋਂ ਘਰ ਆਵੇਗਾ ਇਸੇ ਤਰ੍ਹਾਂ हे ਮੋਹਨ ਤੈਥੋਂ ਵਿਛੜ ਕੇ ਮੈਨੂੰ ਸ਼ਾਂਤੀ ਨਹੀਂ ਆਉਂਦੀ हे ਮੋਹਨ ਪ੍ਰਭੂ ਮੈਂ ਗੁਰਮੁਖ ਸੁਹਾਗਣ ਦੀ ਸਰਨ ਪੈਂਦੀ ਹਾਂ ਉਸ ਦੇ ਚਰਨਾਂ ਉੱਤੇ ਆਪਣਾ ਸਿਰ ਧਰ ਕੇ ਪੁੱਛਦੀ ਹਾਂ हे ਭੈਣ ਮੈਨੂੰ ਸੋਹਣਾ ਲਾਲ ਮਿਲਾ ਦੇ ਦੱਸ ਓ ਕਦੋਂ ਮੇਰੇ ਹਿਰਦੇ ਘਰ ਵਿੱਚ ਆਵੇਗਾ ਸੁਹਾਗਣ ਆਖਦੀ ਹੈ اے ਸਹੇਲੀਏ ਸੁਣ ਮੈਂ ਤੈਨੂੰ ਮੋਹਨ ਪ੍ਰਭੂ ਦੇ ਮਿਲਣ ਦੀ ਗੱਲ ਸੁਣਾਉਂਦੀ ਹਾਂ ਤੂੰ ਆਪਣੇ ਅੰਦਰੋਂ ਸਾਰਾ ਅਹੰਕਾਰ ਦੂਰ ਕਰ ਦੇ ਤਦੋਂ ਤੂੰ ਆਪਣੇ ਹਿਰਦੇ ਘਰ ਵਿੱਚ ਹੀ ਉਸ ਸੋਹਣੇ ਲਾਲ ਨੂੰ ਲੱਭ ਲਵੇਂਗੀ ਹਿਰਦੇ ਘਰ ਵਿੱਚ ਉਸ ਦਾ ਦਰਸ਼ਨ ਕਰਕੇ ਫਿਰ ਤੂੰ ਖੁਸ਼ੀ ਆਨੰਦ ਪੈਦਾ ਕਰਨ ਵਾਲੇ ਹਰ ਗੁਣ ਗਾਇਆ ਕਰੀ ਅਤੇ ਉਸ ਪ੍ਰਭੂ ਦਾ ਸਿਮਰਨ ਕਰਿਆ ਕਰੀ ਜੋ ਨਿਰਾ ਆਨੰਦ ਹੀ ਆਨੰਦ ਰੂਪ ਹੈ ਏ ਭੈਣ ਨਾਨਕ ਵੀ ਉਸ ਗੁਰੂ ਦੇ ਦਰ ਤੇ ਆ ਗਿਆ ਹੈ ਗੁਰੂ ਦੇ ਦਰ ਤੇ ਆ ਕੇ ਮੈਂ ਨਾਨਕ ਨੇ ਹਿਰਦੇ ਘਰ ਵਿੱਚ ਹੀ ਸੋਹਣਾ ਲਾਲ ਲੱਭ ਲਿਆ ਹੈ ਏ ਭੈਣ ਹੁਣ ਮੋਹਣ ਪ੍ਰਭੂ ਮੈਨੂੰ ਦਰਸ਼ਨ ਦੇ ਰਿਹਾ ਹੈ ਹੁਣ ਮਾਇਆ ਦੇ ਮੋਹ ਵੱਲੋਂ ਪੈਦਾ ਹੋਈ ਉਪਰਾਮਤਾ ਮੈਨੂੰ ਮਿੱਠੀ ਲੱਗ ਰਹੀ ਹੈ ਮੇਰੀ ਸਾਰੀ ਮਾਇਆ ਦੀ ਤ੍ਰਿਸ਼ਨਾ ਮਿਟ ਗਈ ਹੈ ਹੁਣ ਮੈਂ ਆਤਮਕ ਅਡੋਲਤਾ ਵਿੱਚ ਟਿਕ ਗਈ ਹਾਂ ਪ੍ਰਭੂ ਪਤੀ ਦੀਆਂ ਸਿਫਤਸਲਾਹ ਦੀਆਂ ਗੱਲਾਂ ਮੈਨੂੰ ਪਿਆਰੀਆਂ ਲੱਗ ਰਹੀਆਂ ਹਨ ਹੇ ਭੈਣ ਹੁਣ ਮੈਂ ਸੋਨਾ ਲਾਲ ਮੋਹਣ ਲੱਭ ਲਿਆ ਹੈ